ਤੇ ਸਰਕਾਰਾਂ ਬਹੁਤ ਧੱਕਾ ਕਰ ਰਹੀਆਂ ਨੇ। ਇਹਨਾਂ ਚਾਹੀਦੀ ਸੀ ਦੇਣੀ ਹੈ ਸਰਕਾਰ। ਜਿਹੜਾ ਭਗਵੰਤ ਮਾਨ ਨੇ ਡੀਸੀ ਦਾ ਨਹੀਂ ਹੱਥ ਵਾਸੇ, ਇਹ ਭਗਵੰਤ ਮਾਨ ਦੇ ਹੱਥ ਵਾਸੇ। ਇਹ ਆਪਾਂ ਨੂੰ ਵੈਸੇ ਤਾਂ ਭਗਵੰਤ ਮਾਨ ਦਾ ਜਾ ਕੇ ਉੱਥੇ ਆਪਾਂ ਧਰਨਾ ਲਾਉਣਾ ਚਾਹੀਦਾ ਉਹਦੇ ਬਾਹਰ ਅੱਗੇ। ਚੱਲ
ਬਾਅਦ ਜਾਓ, ਉਹ ਤੋਂ ਬਾਅਦ ਚਲੋ ਉਧਰ ਦੀ ਤਿਆਰੀ ਹੁਣ।
ਉਹ ਤੋਂ ਬਾਅਦ ਇਹਨਾਂ ਨਾਲ ਸਲਾਹ ਕਰਕੇ ਉਧਰ ਦੀ ਤਿਆਰੀ, ਉੱਥੇ ਆਪਾਂ ਧਰਨਾ ਲਾਈਏ ਉਹਦੇ ਬਾਹਰ ਅੱਗੇ, ਜਿਹੜਾ ਮੋਢੇ ਉਹਦੇ ਬਾਹਰ ਅੱਗੇ ਆਪਾਂ ਪਾਂਦ ਨੂੰ ਨਾ ਪੁੱਛੀਏ। ਇਹਨੇ ਪਾਂਦਾਂ ਦੀ ਨਹੀਂ, ਜਿਹੜੇ ਡੀਸੀ ਪਾਂਦਾ ਨੇ। ਜੇ ਇਹਨੂੰ ਭਗਵੰਤ ਮਾਨ ਨੇ ਆਖ ਦਿੱਤਾ ਹੁਣੇ ਅਸੀਂ ਰ- ਰੱਦ ਕਰ ਦਿੰਦੇ ਆ, ਐਨਐਸਏ ਪਰੋਲ ਦੇ ਦਿੰਦੇ ਆ, ਤੇ ਦੋ ਮਿੰਟਾਂ ਦਾ ਕੰਮ ਏ। ਤੇ ਦੋ ਮਿੰਟਾਂ ਦਾ ਕੰਮ ਹੈ ਵੀ ਇਹਨਾਂ ਮ- ਮਾੜਾ ਜਿਹਾ ਕਹਿ ਦੇਣਾ ਹੈ ਬਈ ਇਹ ਨਹੀਂ, ਇਹਨੂੰ ਨਹੀਂ ਤੇ ਪਰੋਲ ਦੇਣੀ, ਮਾਹੌਲ ਖਰਾਬ ਹੋਵੇਗਾ। ਹੁਣ ਨਹੀਂ ਮਾਹੌਲ ਖਰਾਬ ਹੁੰਦਾ, ਥਾਂ ਥਾਂ ਬੰਦੇ ਮਰੀ ਜਾਂਦੇ ਨੇ।
ਕਹਿੰਦੇ ਕਿ ਪਾਣੀਆਂ ਨੂੰ ਅੱਗ ਲੱਗ ਜਾਣੀ ਜੀ, ਇੱਕ ਬਿਆਨ ਵੀ ਅੰਮ੍ਰਿਤਪਾਲ ਨੇ ਦੇ ਦਿੱਤਾ ਤੇ ਪਾਣੀਆਂ ਨੂੰ, ਪੰਜਾਬ ਦੇ ਦਰਿਆਵਾਂ ਨੂੰ ਅੱਗ ਲੱਗ ਜਾਣੀ।
ਅੱਗ ਕਿਵੇਂ ਲੱਗ ਜਾਣੀ? ਇਹ ਸਭ ਝੂਠ ਹੈ, ਡਰਦੇ ਨਹੀਂ ਹੁੰਦੇ ਤੋਂ। ਇਹਨਾਂ ਡਰ ਮਾ- ਮਾਰੀ ਜਾਂਦੇ ਜਿੰਨੇ ਵੀ। ਡਰ ਨਾ ਆਪਦੀ ਕੁਰਸੀ ਦਾ ਹੈ। ਜੇ ਉਹ ਆ ਗਿਆ, ਜਿਵੇਂ ਹੁਣ ਆਹ ਵੇਖੋ ਕਿੰਨੀ ਜਨਤਾ ਹੈ, ਤੇ ਜੇ ਆ ਗਿਆ ਤੇ ਦੂ- ਤੀ- ਤਿੱਗਣੀ ਚੌਦੀ ਜਨਤਾ ਹੋਰ ਹੋ ਜਾਣੀ ਹੈ। ਕਿਸੇ ਨੂੰ ਆਖਣ ਦੀ ਲੋੜ ਨਹੀਂ ਪੈਣੀ, ਆਪਣੇ ਆਪ ਉਹਨਾਂ ਨੇ ਆਣ ਕੇ ਵਿੱਚ ਇਹਦੇ ਰਲ ਜਾਣਾ ਹੈ ਵੀ ਮੈਂ ਵੀ ਚੜ੍ਹ ਜਾਂ। ਜਿਵੇਂ ਗ- ਬੱਸ ਨਹੀਂ ਆਉਂਦੀ ਉਹ ਦਵਾ ਤੇ ਚੰਗੀ ਬੱਸ ਤੇ ਸਾਰੇ ਚੜ੍ਹ ਜਾਂਦੇ, ਮ- ਰੋਡਵੇਜ ਬੱਸ ਤੇ ਕੋਈ ਨਹੀਂ ਚੜ੍ਹਦਾ, ਪ੍ਰਾਈਵੇਟ ਤੇ ਸਾਰੇ ਚੜ੍ਹਦੇ ਚੰਗੀ ਬੱਸ ਵੇਖ ਕੇ ਵੀ ਛੇਤੀ ਲਾ ਦੇਗੀ ਸਾਨੂੰ। ਇਹ ਛੇਤੀ ਦਾ ਕੰਮ। ਤੇ ਅਸੀਂ ਆਨੇ ਵੀ ਇਹ ਨਸ਼ਾ ਛਡਾਉਂਦਾ ਸੀ, ਸਾਰੇ ਕੰਮ ਕਰਦਾ ਸੀ, ਤੇ ਪਰ ਹੁਣ ਨਸ਼ਾ ਤੇ ਮ- ਸਾਡੇ ਪਿੰਡ ਵੀ ਕੀ ਜਨਾ ਮਕੇਬ ਨਾ ਪੁਲਿਸ ਵਾਲੇ, ਮੈਂ ਕਿਹਾ ਸਾਡੇ ਪਿੰਡ ਨਸ਼ਾ ਵੇਚਦਾ ਤੇ ਉਦਣ ਮੂੰਹ ਨਹੀਂ ਕਰਦੇ।